ਗਿੱਪੀ ਭਾਜੀ ਪਿਛਲੇ ਆਲਮੋਸਟ 7-8 ਸਾਲ ਤੋਂ ਤਿਆਰੀ ਕਰ ਰਹੇ ਕਿ ਯਾਰ ਇੱਕ ਵਾਰੀਅਰ ਤੇ ਫਿਲਮ ਬਣਾਈ ਜਾਵੇ। ਇੱਕ ਇਹੋ ਜਿਹਾ ਵਾਰੀਅਰ ਚਾਹੀਦਾ ਜਿਹੜਾ ਸਾਰਿਆਂ ਦਾ ਸਾਂਝਾ ਹੋਵੇ, ਸਿੱਖ ਦੀ ਆਇਡੈਂਟੀਟੀ ਵਿਖਾਈ ਜਾਵੇ। ਇੱਕ ਕੋਈ ਵੀ ਕਿਰਦਾਰ ਜਿਹੜਾ ਹਿਸਟੋਰੀਕਲ ਨਹੀਂ ਹੈਗਾ, ਇਤਿਹਾਸ ਚੋਂ ਕੋਈ ਕਰੈਕਟਰ ਨਹੀਂ ਲਿਆ, ਇਹ ਇੱਕ ਸਿੰਪਲ ਇੱਕ ਪਿੰਡ ਦੀ ਕਹਾਣੀ।
ਮੋਟੀਵੇਟ ਹੋਵਾਂਗੇ। ਵਿਰੋਧ ਕਰਨ ਤੋਂ ਪਹਿਲਾਂ ਲੱਗਦਾ ਕਿ ਉਹਦੇ ਫਾਇਦੇ ਦੇਖ ਲੈਣੇ ਚਾਹੀਦੇ ਨੇ।
ਇਹ ਇੱਕ ਵਾਰ ਜਾ ਕੇ ਦੇਖਣੀ ਚਾਹੀਦੀ, ਕਿਰਦਾਰਾਂ ਨਾਲ ਪਿਆਰ ਹੋਵੇ।
ਤੁਸੀਂ ਗੁਰਸਿੱਖ ਹੋ, ਸਾਬਤ ਸੂਰਤ ਹੋ, ਤਾਂ ਜਦੋਂ ਅਕਾਲ ਫਿਲਮ ਬਣਨ ਦੀ ਚਰਚਾ ਹੋਈ, ਗਿੱਪੀ ਗਰੇਵਾਲ ਨਾਲ ਤੁਹਾਡੀ ਮੀਟਿੰਗ ਹੋਈ, ਤਾਂ ਇਹ ਕਨਸੈਪਟ ਕਿੰਨਾ ਮੁਸ਼ਕਲ ਸੀਗਾ? ਕਿਉਂਕਿ ਲੋਕ ਕਿੰਨੇ ਵੇਖਣ ਆ ਰਹੇ ਨੇ, ਕਿਸ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਬਹੁਤ ਚੀਜ਼ਾਂ ਨੇ ਜੋ ਪੰਜਾਬ ਤੇ ਖਾਸ ਤੌਰ ਤੇ ਸਿੱਖੀ ਨਾਲ ਜੁੜੀਆਂ ਹੋਈਆਂ ਨੇ। ਤਾਂ ਤੁਹਾਡਾ ਰਾਬਤੇ ਦੌਰਾਨ ਗੱਲਬਾਤ ਕੀ ਹੋਈ ਸੀ ਕਿ ਇਹ ਬਹੁਤ ਪਿਆਰਾ ਕਨਸੈਪਟ ਹੈ, ਕਿਉਂਕਿ ਪੰਜਾਬੀ ਇੰਡਸਟਰੀ ਕੋਲ, ਕਿਉਂਕਿ ਪੰਜਾਬ ਦਾ ਨਾ ਇਤਿਹਾਸ ਬਹੁਤ ਹੈ, ਜਦੋਂ ਇਸ ਦੀ ਕਹਾਣੀ ਤੁਹਾਡੇ ਕੋਲ ਆਈ ਤਾਂ ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ?
ਦੇਖੋ, ਮੈਂ ਤੁਹਾਨੂੰ ਦੱਸਦਾ, ਜੇ ਗਿੱਪੀ ਭਾਜੀ ਦੀ ਗੱਲ ਕਰੀਏ ਤੇ ਗਿੱਪੀ ਭਾਜੀ ਨੇ ਜ਼ਿੰਦਗੀ ਦੇ ਵਿੱਚ ਜਿਹੜੀ ਪਹਿਲੀ ਫਿਲਮ ਆਪ ਬਣਾਈ ਹੈ, ਆਪ ਕਿ ਹੁਣ ਮੈਂ ਲਿਖਦਾ, ਮੈਂ ਡਾਇਰੈਕਟ ਕਰਦਾ, ਉਹ ਸੀ ਅਰਦਾਸ।
ਬਹੁਤ ਇਮੋਸ਼ਨਲ ਪਿਕਚਰ ਸੀਗੀ।
ਮਤਲਬ ਜੇ ਆਪਾਂ ਉੱਦਾਂ ਗੱਲ ਕਰੀਏ ਤੇ ਉਸ ਤੋਂ ਪਹਿਲਾਂ ਕਈ ਫਿਲਮਾਂ, ਜੱਟ ਜੇਮਸ ਬੌਂਡ ਵੀ ਕੀਤੀ, ਕੈਰੀ ਔਨ ਜੱਟਾ ਵੀ ਕੀਤਾ, ਕਈ ਕਿਰਦਾਰ ਕੀਤੇ ਨੇ, ਡਾਕੂ ਵੀ ਬਣੇ, ਲੁਟੇਰੇ ਵੀ ਬਣੇ, ਹਾਸਾ ਵੀ ਕੀਤਾ, ਬੜਾ ਕੁਝ ਕੀਤਾ। ਪਰ ਜਦੋਂ ਉਸ ਬੰਦੇ ਨੇ ਇਹ ਸੋਚਿਆ ਕਿ ਹੁਣ ਮੈਂ ਡਾਇਰੈਕਟਰ ਬਣਨਾ, ਮੈਂ ਸਮਾਜ ਨੂੰ ਕੁਝ ਦੇਣਾ, ਤੇ ਉਹਦੇ ਅੰਦਰ ਕੀ ਪੈਦਾ ਹੋਇਆ? ਅਰਦਾਸ, ਫਰਿਆਦ, ਬੇਨਤੀ। ਜਿਹੜਾ ਬੰਦਾ ਉਹ ਬਣਾ ਸਕਦਾ ਵੀ ਅਰਦਾਸ ਬਣਾਈ ਹੋਰ ਕਈ ਬਣਾ, ਅਰਦਾਸ 2 ਵੀ ਬਣਾਈ, ਮੰਜੇ ਬਿਸਤਰੇ, ਬੜੀ ਇਹ ਨਹੀਂ ਕਿ ਇਕੱਲੀ ਇੱਕੋ ਹੀ ਟਰੈਕ ਫੜ ਲਿਆ।
ਜੀ,
It means ਕਿ ਕਿਤੇ ਨਾ ਕਿਤੇ ਉਸ ਬੰਦੇ ਦੀ ਸੋਚ ਹੈ, ਸੋਚ ਹੈ, ਸੋਚ ਹੈ। ਜੇ ਆਪਾਂ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਗੁਰੂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਆ, ਉਸ ਤੋਂ ਬਾਅਦ ਉਹਨੂੰ ਜਦੋਂ ਪਤਾ ਲੱਗਾ ਵੀ ਸਿੱਖ ਤੇ ਸੀਗੇ, ਪਛਾਣੇ ਨਹੀਂ ਸੀ ਜਾਂਦੇ, ਉਹਨਾਂ ਨੇ ਕਿਹਾ ਫਿਰ ਮੈਂ ਇੱਕ ਇਹੋ ਜਿਹਾ ਸਿੱਖ ਖੜਾ ਕਰੂੰਗਾ, ਲੱਖਾਂ ਦੀ ਭੀੜ ਦੇ ਵਿੱਚ ਲੋਕ ਕਹਿਣਗੇ ਉਹ ਸਿੱਖ ਖੜਾ, ਕਿੰਨੇ ਸਾਲ ਲੱਗ ਗਏ।
ਜੀ, ਖਾਲਸਾ ਮੇਰਾ ਰੂਪ।
ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ 1699 ਦੇ ਵਿੱਚ ਆ ਕੇ ਖਾਲਸਾ ਪੰਥ ਦੀ ਤਿਆਰੀ।
ਖਾਲਸਾ ਪੰਥ ਦੀ ਸਥਾਪਨਾ,
ਮੈਂ ਲੱਗਦਾ ਕਈ ਇਸ ਗੱਲ ਨਾਲ ਸਹਿਮਤ ਹੋਣ, ਮੈਂ ਐਗਜ਼ਾਮਪਲ ਕਿੱਦਾਂ ਦੀ ਦੇਣ ਡਿਆ, ਮੈਂ ਕੰਪੈਰੀਜ਼ਨ ਨਹੀਂ ਕਰਨ ਡਿਆ ਕਿਸੇ ਨਾਲ, ਮੈਂ ਜਸਟ ਦੱਸਣ ਡਿਆ ਕਿ ਜੇ ਅੱਜ ਅਕਾਲ ਬਣੀ ਹੈ, ਉਸ ਅਕਾਲ ਬੈਕ ਆਫ the mind ਅਰਦਾਸ ਤੋਂ ਚੱਲਣ ਡਿਆ ਸੀਗਾ, ਯਾਰ ਇਹ ਬਣਾਈਏ, ਇਸ ਤੋਂ ਬਾਅਦ ਆਹ ਬਣਾਈਏ, ਇਸ ਤੋਂ ਬਾਅਦ ਆਹ ਬਣਾਈਏ। ਮਤਲਬ ਮੈਨੂੰ ਉਹਨਾਂ ਨੇ ਜਦੋਂ ਇਸ ਫਿਲਮ ਲਈ ਸੱਦਿਆ ਕਿ ਆਪਾਂ ਇਹ ਫਿਲਮ ਕਰਨੀ ਹੈ, ਮੈਨੂੰ ਉਸ ਤੋਂ ਪਹਿਲਾਂ ਬੜਾ ਚਿਰ ਪਹਿਲਾਂ ਪਤਾ ਸੀ ਕਿ ਗਿੱਪੀ ਭਾਜੀ ਪਿਛਲੇ ਆਲਮੋਸਟ 7-8 ਸਾਲ ਤੋਂ ਤਿਆਰੀ ਕਰ ਰਹੇ ਕਿ ਯਾਰ ਇੱਕ ਵਾਰੀਅਰ ਤੇ ਫਿਲਮ ਬਣਾਈ ਜਾਵੇ।
ਅੱਛਾ, ਇਹ ਪਿਕਚਰ ਦੀ ਜਿਹੜੀ ਤਿਆਰੀ ਉਹ ਪਿਛਲੇ 7-8 ਸਾਲ ਤੋਂ ਹੋ ਰਹੀ ਹੈ।
ਹਾਂ, ਵੀ ਵਾਰੀਅਰ ਤੇ ਫਿਲਮ ਬਣਾਈ ਜਾਵੇ। ਇਸ ਫਿਲਮ ਨਹੀਂ, ਇੱਕ ਵਾਰੀਅਰ, ਇੱਕ ਇਹੋ ਜਿਹਾ ਵਾਰੀਅਰ ਚਾਹੀਦਾ ਜਿਹੜਾ ਸਾਰਿਆਂ ਦਾ ਸਾਂਝਾ ਹੋਵੇ, ਸਿੱਖ ਦੀ ਆਇਡੈਂਟੀਟੀ ਵਿਖਾਈ ਜਾਵੇ ਇੱਕ ਵਾਰੀ। ਸੋ ਉਹ ਮਤਲਬ ਇਸ ਫਿਲਮ ਦੀ ਤਿਆਰੀ ਨੂੰ ਕਿੰਨਾ ਚਿਰ ਲੱਗਾ ਹੋਊਗਾ, ਕਰਦਿਆਂ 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 ਕਈ ਵਾਰ ਬਣਾਈ ਹੋਣੀ, ਕਈ ਵਾਰ ਮਿਟਾਈ ਹੋਣੀ, ਕਰਦਿਆਂ ਕਰਦਿਆਂ ਅੱਜ ਇਹ ਫਿਲਮ ਬਣਾਈ ਅਕਾਲ। ਜਦੋਂ ਮੈਨੂੰ ਸੱਦਿਆ, ਮੈਨੂੰ ਕਹਿੰਦੇ ਆਹ ਕਰੈਕਟਰ, ਮੈਂ ਕਿਹਾ ਬਹੁਤ ਵਧੀਆ ਭਾਜੀ। ਪਹਿਲੀ ਗੱਲ ਸੀ ਕਿ ਜਰਨੈਲ, ਇਹਦਾ ਕੋਈ ਵੀ ਕਿਰਦਾਰ ਜਿਹੜਾ ਹਿਸਟੋਰੀਕਲ ਨਹੀਂ ਹੈਗਾ, ਇਤਿਹਾਸ ਚੋਂ ਕੋਈ ਕਰੈਕਟਰ ਨਹੀਂ ਲਿਆ। ਇਹ ਇੱਕ ਸਿੰਪਲ ਇੱਕ ਪਿੰਡ ਦੀ ਕਹਾਣੀ ਆ। ਇੱਕ ਪਿੰਡ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ ਇਕੱਠੇ ਰਹਿੰਦੇ ਨੇ। ਉਹਨਾਂ ਵਿੱਚੋਂ ਉਹਨਾਂ ਦਾ ਆਪਸੀ ਭਾਈਚਾਰਾ ਕੀ ਹੈ, ਉਹ ਕਿੱਦਾਂ ਰਹਿੰਦੇ ਨੇ, ਕਿੱਦਾਂ ਇੱਕ ਦੂਜਿਆਂ ਦੇ ਕਾਰ ਵਿਹਾਰਾਂ 'ਚ ਇੱਕ ਦੂਜੇ ਕੋਲ ਆਉਂਦੇ ਜਾਂਦੇ ਨੇ। ਬਸ ਈਰਾ ਪੁਰਾਣਾ, ਈਰਾ ਪੁਰਾਣਾ ਆਪਾਂ ਰੱਖਿਆ ਵੀ ਜਦੋਂ 18th sanctuary Ranjit Singh, Maharaja Ranjit Singh ਦੀ ਅਕਾਲ ਚਲਾਣੇ ਤੋਂ ਬਾਅਦ ਪੰਜਾਬ ਦੇ ਵਿੱਚ ਕੁਝ ਤਾਕਤਾਂ ਜਿਹੜੀਆਂ ਵੇਟ ਕਰ ਰਹੀਆਂ ਸੀ ਕਿ ਰਣਜੀਤ ਸਿੰਘ ਜਾਵੇ ਤੇ ਫੇਰ ਉੱਠੀਏ, ਉਹ ਫੇਰ ਉੱਠੀਆਂ ਨੇ। ਉਹ ਫੇਰ ਉੱਠੀਆਂ ਨੇ। ਉਹਨਾਂ ਨੇ ਇੱਕ ਪਿੰਡ ਤੇ ਹਮਲਾ ਕੀਤਾ ਤੇ ਉਸ ਪਿੰਡ ਵਾਲਿਆਂ ਨੇ ਆਪਣੀ ਰਾਖੀ ਕਿੱਦਾਂ ਕੀਤੀ, ਇੰਨੀ ਕੁ ਕਹਾਣੀ ਹੈ। ਉਹਦੇ ਵਿੱਚ ਆਪਾਂ ਇੱਕ ਸਿੱਖ ਦੇ ਕਿਰਦਾਰ ਨੂੰ ਵਿਖਾਉਣਾ ਕਿ ਇੱਕ ਸਿੱਖ, ਇੱਕ ਸਿੰਘਣੀ, ਇੱਕ ਬੱਚਾ, ਇੱਕ ਫੈਮਿਲੀ, ਇੱਕ ਸਿੱਖ ਇੱਕ ਉਹਦੀ ਸਿੰਘਣੀ, ਉਹਦਾ ਬੱਚਾ, ਇਹਨਾਂ ਦੀ ਦਿਨਚਰਿਆ ਕੀ ਹੈ, ਇਹ ਸਾਰਾ ਦਿਨ ਕੀ ਕਰਦੇ ਆ, ਜਦੋਂ ਕੋਈ ਚੜ੍ਹ ਕੇ ਆਉਂਦਾ ਇਹ ਜਵਾਬ ਕੀ ਦਿੰਦੇ ਆ, ਤੇ ਜਦੋਂ ਕੋਈ ਝੁੱਕ ਕੇ ਆਉਂਦਾ ਇਹ ਕੀ ਕਰਦੇ ਆ।
ਐਕਚੁਅਲ ਚ
ਉਹ ਡਾਇਲੋਗ ਹੈ ਨਾ ਕਿ ਦਰ ਤੇ ਆਏ ਨੂੰ ਦੇਗ ਪੱਕੀ, ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ।
ਚੜ੍ਹ ਕੇ ਆਏ ਨੂੰ
ਇਹ ਸਿਧਾਂਤ ਹੈ ਬਸ ਇਸ ਫਿਲਮ ਦਾ।